ਡੱਠੇ ਹੋਏ ਬੈਰਾਗੀ ਦੇ ਪਲੰਗ ਉੱਤੇ ਤੇ ਗੁਰੂ ਹੱਸਦੇ ਹੱਸਦੇ ਜਾ ਬੈਠੇ। ਹੋ ਜਾਂਦਾ ਪਿਆ ਸੀ ਵਲੀ ਕਰਾ ਕੋਈ, ਤੇ ਸਿੱਧੇ ਰਸਤੇ ਪਾਉਣ ਲਈ ਜਾ ਬੈਠੇ। ਹੋਇਆ ਰਤਾ ਨਾ ਗੁਰਾਂ ਦਾ ਵਾਲ ਵਿੰਗਾ, ਤੇ ਵੀਰ ਆਪਣੀ ਤਾਕਤ ਅਜ਼ਮਾ ਬੈਠੇ। ਮੰਜਾ ਹਿੱਲਿਆ ਆਪਣੀ ਜਗ੍ਹਾ ਤੋਂ, ਤੇ ਭਾਵੇਂ ਅੱਡੀਆਂ ਦਾ ਜ਼ੋਰ ਲਾ ਬੈਠੇ।
ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਜਿਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਕੇ ਮਾਧੋ ਦਾਸ ਸੰਤ ਦੇ ਪਲੰਘ ਦੇ ਉੱਤੇ ਬੈਠ ਗਏ ਹੈ, ਉਹਦੇ ਚੇਲਿਆਂ ਨੇ ਉਹਨੂੰ ਉਠਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਹੋਇਆ ਕੀ ਵੀ ਸਿੰਘਾਂ ਨੇ ਉਹਨਾਂ ਦੇ ਦੋ ਦੋ ਥੱਪੜ ਮਾਰ ਕੇ ਡੇਰੇ ਚੋਂ ਬਾਹਰ ਕੱਢ ਤੇ। ਉਹਨਾਂ ਨੇ ਜਾ ਕੇ ਮਾਧੋ ਦਾਸ ਵੈਰਾਗੀ ਕੋਲੇ ਜਦੋਂ ਇਹ ਸ਼ਿਕਾਇਤ ਕੀਤੀ ਹੈ, ਧਾਹਾਂ ਮਾਰ ਕੇ ਰੋ ਪਏ ਆ ਕੋਲੇ ਵੀ ਸਾਡੇ ਨਾਲ ਐਡੀ ਮਾੜੀ ਹੋਈ ਹੈ। ਤੇ ਸੰਤ ਮਾਧੋ ਦਾਸ ਉਸ ਵੇਲੇ ਨਦੀ ਦੇ ਕਿਨਾਰੇ ਬੈਠ ਕੇ, ਪਾਣੀ ਵਿੱਚ ਬੈਠ ਕੇ ਕਿਸੇ ਸ਼ਬਦ ਦੀ ਅਰਾਧਨਾ ਕਰ ਰਿਹਾ ਸੀ। ਗੁੱਸੇ ਦੇ ਭਰੇ ਹੋਏ ਨੇ ਜਿਵੇਂ ਲਲਕਾਰਾ ਛੱਡਿਆ, ਜਿਵੇਂ ਕਹਿੰਦਾ, ਆਓ ਉਹਦੇ ਕਰਨ ਵਾਲੇ sadhu Singh Patanga ਤੇ ਸਾਥੀ ਗੁਰਮੀਤ ਸਿੰਘ ਗਿੱਲ ਹਰੀਕੇ ਕਲਾਂ ਵਾਲੇ ਇਉਂ ਦੱਸਦੇ ਆ ਜੀ।
ਗੁੱਸੇ ਵਿੱਚ ਮਾਧੋ ਦਾਸ ਨੇ ਛੱਡਿਆ ਲਲਕਾਰਾ ਸੀ, ਅੱਖਾਂ ਵਿੱਚ ਖੂਨ ਆ ਗਿਆ ਸਾਰੇ ਦਾ ਸਾਰਾ ਸੀ। ਮੂੰਹ ਚੋਂ ਝੱਟ ਅਗਨ ਦੇਵ ਦਾ ਕੱਢਿਆ ਫੁਹਾਰਾ ਸੀ। ਮੰਤਰ ਇੱਕ ਪੜ੍ਹ ਕੇ ਸੱਦਿਆ ਨਾਰ ਸਿੰਘ ਵੀਰ ਨੂੰ, ਗੁੱਸੇ ਵਿੱਚ ਫਿਰੇ ਮਾਰਦਾ ਝਟਕੇ ਸਰੀਰ ਨੂੰ, ਗੁੱਸੇ ਵਿੱਚ ਫਿਰੇ ਮਾਰਦਾ।
ਇਹ ਤਾਂ ਕੰਮ ਰੋਜ਼ ਦਿਹਾੜੇ ਚੱਲਦਾ ਹੀ ਰਹਿੰਦਾ ਹੈ, ਸੁੱਖ ਨਹੀਂ ਉਹ ਪਾਉਂਦਾ ਜਿਹੜਾ ਮੰਜੇ ਤੇ ਬਹਿੰਦਾ ਹੈ। ਥੋੜ੍ਹੇ ਚਿਰ ਪਿੱਛੋਂ ਆਪੇ ਹੇਠਾਂ ਡਿੱਗ ਪੈਂਦਾ ਹੈ, ਲੱਗ ਜੂਗਾ ਪਤਾ ਹੁਣੇ ਹੀ ਹੋ ਬਹੁਤੀ ਸਰਦਾਰੀ ਦਾ। ਵੇਖਿਆ ਜੇ ਕਿਵੇਂ ਪਲੰਗ ਨੂੰ ਮੂਧਾ ਹੁਣ ਮਾਰੀਦਾ, ਵੇਖਿਆ ਜੇ ਕਿਵੇਂ ਪਲੰਗ ਨੂੰ।
ਗੁੱਸੇ ਵਿੱਚ ਮਾਧੋ ਦਾਸ ਨੇ ਛੱਡਿਆ ਲਲਕਾਰਾ ਸੀ, ਅੱਖਾਂ ਵਿੱਚ ਖੂਨ ਆ ਗਿਆ ਸਾਰੇ ਦਾ ਸਾਰਾ ਸੀ। ਮੂੰਹ ਚੋਂ ਝੱਟ ਅਗਨ ਦੇਵ ਦਾ ਕੱਢਿਆ ਫੁਹਾਰਾ ਸੀ। ਮੰਤਰ ਇੱਕ ਪੜ੍ਹ ਕੇ ਸੱਦਿਆ ਨਾਰ ਸਿੰਘ ਵੀਰ ਨੂੰ, ਗੁੱਸੇ ਵਿੱਚ ਫਿਰੇ ਮਾਰਦਾ ਝਟਕੇ ਸਰੀਰ ਨੂੰ, ਗੁੱਸੇ ਵਿੱਚ ਫਿਰੇ ਮਾਰਦਾ।
ਇਹ ਤਾਂ ਕੰਮ ਰੋਜ਼ ਦਿਹਾੜੇ ਚੱਲਦਾ ਹੀ ਰਹਿੰਦਾ ਹੈ, ਸੁੱਖ ਨਹੀਂ ਉਹ ਪਾਉਂਦਾ ਜਿਹੜਾ ਮੰਜੇ ਤੇ ਬਹਿੰਦਾ ਹੈ। ਥੋੜ੍ਹੇ ਚਿਰ ਪਿੱਛੋਂ ਆਪੇ ਹੇਠਾਂ ਡਿੱਗ ਪੈਂਦਾ ਹੈ, ਲੱਗ ਜੂਗਾ ਪਤਾ ਹੁਣੇ ਹੀ ਬਹੁਤੀ ਸਰਦਾਰੀ ਦਾ। ਵੇਖਿਆ ਜੇ ਕਿਵੇਂ ਪਲੰਗ ਨੂੰ ਮੂਧਾ ਹੁਣ ਮਾਰੀਦਾ, ਵੇਖਿਆ ਜੇ ਕਿਵੇਂ ਪਲੰਗ ਨੂੰ।
ਅੱਜ ਤਾਈਂ ਡੇਰੇ ਦੇ ਵਿੱਚ ਜੋ ਵੀ ਕੋਈ ਆਇਆ ਏ, ਪਹਿਲਾਂ ਮੈਂ ਨਾਲ ਪਿਆਰ ਦੇ ਉਸ ਨੂੰ ਬਿਠਲਾਇਆ ਏ। ਹੱਸ ਹੱਸ ਕੇ ਆਦਰ ਕੀਤਾ, ਪਾਣੀ ਵੀ ਪਿਆਇਆ ਏ। ਪਿੱਛੋਂ ਮੈਂ ਵੀਰ ਭੇਜ ਕੇ ਮੰਜਾ ਏ ਲਟਾਉਂਦਾ ਹਾਂ, ਆਪਣੀ ਏ ਕਰਾਮਾਤ ਮੈਂ ਸਭ ਨੂੰ ਦਿਖਲਾਉਂਦਾ ਹਾਂ, ਆਪਣੀ ਏ ਸ਼ਕਤੀ ਭਗਤੀ।
ਹੋ ਕਈਆਂ ਦੀ ਘੁੰਮਦੀ ਇੱਥੇ ਵੇਖੀ ਭੰਬੀਰੀ ਮੈਂ, ਪਹਿਲਾਂ ਮੈਂ ਘੁਲਦੀ ਵੇਖੀ ਕਈਆਂ ਦੀ ਪੀਰੀ ਮੈਂ। ਕਈਆਂ ਦੀ ਭੰਗ ਉਤਰਦੀ ਵੇਖੀ ਆਖੀਰੀ ਮੈਂ। ਪਹਿਲਾਂ ਜੋ ਵਾਂਗ ਬੰਦਲ ਦੇ, ਪਹਿਲਾਂ ਜੋ ਵਾਗ ਬਦਲਦੇ ਹੋ ਆ ਕੇ ਤੇ ਗੱਜਦੇ ਐ। ਇੱਥੇ ਛੱਡ ਚਿਮਟਾ ਤੂੰਬੀ ਮਗਰੋਂ ਫਿਰ ਭੱਜਦੇ ਐ, ਇੱਥੇ ਫਿਰ ਛੱਡ ਕੇ ਚਿਮਟਾ।
ਵੀਰਾਂ ਦੀ ਸ਼ਕਤੀ ਵਾਲੀ ਮਿਲਦੀ ਜਦ ਤੰਗੀ ਐ, ਕਈਆਂ ਨੇ ਹੱਥ ਜੋੜ ਕੇ ਮਾਫੀ ਫਿਰ ਮੰਗੀ ਐ। ਕਈਆਂ ਦੀ ਪਈ ਲੰਗੋਟੀ ਕਿੱਕਰ ਤੇ ਟੰਗੀ ਐ। ਬਣ ਠਣ ਕੇ ਆਣ ਸਾਧ ਜੋ ਮੰਜੇ ਤੇ ਬਹਿੰਦੇ ਐ, ਭੱਜਣ ਤੋਂ ਪਹਿਲਾਂ ਪਊਏ ਹੱਥ ਵਿੱਚ ਫੜ ਲੈਂਦੇ ਐ, ਭੱਜਣ ਤੋਂ ਪਹਿਲਾਂ ਪਊਏ।
ਬਈ ਚੜ੍ਹਦਾ ਹੈ ਸੂਰਜ ਮੈਥੋਂ ਲੈ ਕੇ ਇਜਾਜ਼ਤ ਨੂੰ, ਕਰਦੀ ਹੈ ਰਾਤ ਆਣ ਕੇ ਮੇਰੀ ਇਬਾਦਤ ਨੂੰ। ਰਹਿੰਦਾ ਮੈਂ ਰੋਜ਼ ਬਦਲਦਾ ਲੋਕਾਂ ਦੀ ਆਦਤ ਨੂੰ, ਸੌ ਸੌ ਕੋਹ ਦੂਰ ਵੇਖ ਲੋ ਮੈਥੋਂ ਸਭ ਡਰਦੇ ਐ। ਲੈ ਕੇ ਨਾਂ ਮਾਧੋ ਦਾਸ ਦਾ ਸ਼ਾਨੀ ਪਏ ਭਰਦੇ ਐ, ਲੈ ਕੇ ਨਾਂ ਮਾਧੋ ਦਾਸ ਦਾ।
ਆ ਲਓ ਮੈਂ ਭੇਜ ਰਿਹਾ ਹਾਂ ਆਪਣੇ ਬਲਵਾਨ ਹੁਣੇ, ਨਾਰ ਸਿੰਘ ਵੀਰ ਜਾਊਗਾ ਬਣ ਕੇ ਤੂਫਾਨ ਹੁਣੇ। ਡੇਰੇ ਦੇ ਅੰਦਰ ਜਾ ਕੇ ਕਰ ਦੂ ਸੁਨਸਾਨ ਹੁਣੇ। ਸਾਡਾ ਜੋ ਕਰੇ ਨਿਰਾਦਰ ਲੱਭਿਆ ਫਿਰ ਥਿਉਂਦਾ ਨਹੀਂ, ਡੇਰੇ ਦੇ ਵੱਲ ਕਦੇ ਵੀ ਮੁੜ ਕੇ ਫਿਰ ਆਉਂਦਾ ਨਹੀਂ, ਡੇਰੇ ਵੱਲ ਮੂੰਹ ਨਹੀਂ ਕਰਦਾ।
ਉਹ ਛੇੜੂ ਜੋ ਸਾਨੂੰ ਆ ਕੇ ਮੂੰਹ ਦੀ ਫਿਰ ਖਾਊਗਾ, ਕਰਕੇ ਇੱਕ ਟਿੱਚਰ ਸਾਨੂੰ ਡਾਢਾ ਪਛਤਾਊਗਾ। ਵੇਖਾਂਗੇ ਕਿਵੇਂ ਪਤੰਗਾ ਬਚ ਕੇ ਹੁਣ ਜਾਊਗਾ, ਗਿੱਲ ਤੇ ਜਗਤਾਰ ਉਸ ਨੂੰ ਚੁੱਕ ਕੇ ਲੈ ਜਾਵਣਗੇ, ਜਾ ਕੇ ਵਿੱਚ ਉਹਦੇ ਕਰਨ ਦੇ ਪੱਟੀਆਂ ਕਰਵਾਵਣਗੇ, ਜਾ ਕੇ ਵਿੱਚ ਉਹਦੇ ਕਰਨ ਦੇ ਮਲਮਾਂ ਪਏ ਲਾਵਣਗੇ, ਜਾ ਕੇ ਵਿੱਚ ਉਹਦੇ ਕਰਨ ਦੇ।